ਪੀਡੀਸੀ ਨੂੰ
ਇੱਕ ਮਿੰਟ ਮੈਂ
ਆ ਸਾਰੇ ਇੱਥੇ ਆ ਗੁਰਚਰਨ ਸਿੰਘ ਐਸਐਚਓ ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਆ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਆ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨ। ਗੁਰਚਰਨ ਸਿੰਘ ਐਸਐਚਓ ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਹੈ ਜੀ, ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ ਐਸਐਚਓ, ਗੁਰਪ੍ਰੀਤ ਸਿੰਘ ਏਐਸਆਈ, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ।
ਆਲੇ ਦੁਆਲੇ ਘੁਮਾਓ, ਆਲੇ ਦੁਆਲੇ।
ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ ਇਹਨਾਂ ਦੀਆਂ।